ਕਿ ਗੁਰੂ ਦੀ ਸੰਗਤ ਹਰ ਰੋਜ਼ ਕਰੀਏ, ਕਿ ਗੁਰੂ ਦੀ ਸੰਗਤ ਜਿਹੜੀ ਜਦੋਂ ਕਰਦੇ ਹਾਂ ਤੇ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ ਜੋ ਸਭ ਸੰਗਤਾਂ ਗੁਰੂ ਮਹਾਰਾਜ ਜੀ ਦੀ ਬਾਣੀ ਸਰਵਣ ਕਰਦੀਆਂ ਹਨ ਔਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ। ਹਰ ਹਰ ਨਾਮ ਧਿਆਉ, ਸਦਾ ਮਨ ਪ੍ਰੇਮ ਕਰ, ਲੋਭ ਮੋਹ ਹੰਕਾਰ ਦੂਤ ਜਮ ਦੂਰ ਹਰ। ਕਹਿੰਦੇ ਜੀਵ ਨੂੰ ਹਮੇਸ਼ਾ ਮਨ ਦੇ ਵਿੱਚ ਹਰ ਪਰਮਾਤਮਾ ਦਾ ਨਾਮ ਧਿਆਉਣਾ ਚਾਹੀਦਾ ਹੈ ਕਿ ਉਸ ਪਰਮਾਤਮਾ ਨੂੰ ਹਰ ਵੇਲੇ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਚਾਹੀਦਾ ਹੈ। ਉਹਦਾ ਜਿਹੜਾ ਧਿਆਨ ਹੈ ਸਾਨੂੰ ਆਪਣੇ ਮਨ ਦੇ ਵਿੱਚ ਉਹਦਾ ਰੱਖਣਾ ਚਾਹੀਦਾ ਹੈ ਔਰ ਹਰ ਹਰ ਨਾਮ ਉਹਦਾ ਸਿਮਰਨਾ ਚਾਹੀਦਾ ਹੈ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਗੁਰੂ ਦੀ ਮੂਰਤ, ਕਿ ਗੁਰੂ ਦਾ ਚਿਹਰਾ ਸਾਡੇ ਹਰ ਵੇਲੇ ਮਨ ਦੇ ਵਿੱਚ ਵਸਿਆ ਹੋਣਾ ਚਾਹੀਦਾ ਹੈ। ਗੁਰ ਕੀ ਮੂਰਤ ਮਨ ਵਿਖੇ ਧਰੋ ਸੋ ਹਰਦਮ ਧਿਆਨ, ਕਿ ਉਹਦਾ ਧਿਆਨ ਸਾਨੂੰ ਹਰ ਸਮੇਂ ਰਹਿਣਾ ਚਾਹੀਦਾ ਹੈ ਕਿ ਗੁਰੂ ਸਾਡੇ ਨਾਲ ਹੈ, ਮੇਰੇ ਕੋਲ ਹੈ ਹਰ ਵੇਲੇ। ਉਹ ਮੇਰੇ ਇੱਕ ਇੱਕ ਕੀਤੇ ਹੋਏ ਕਾਰਜਾਂ ਨੂੰ ਦੇਖ ਰਿਹਾ ਹੈ, ਚੰਗਾ ਕਰ ਰਿਹਾ ਹਾਂ ਜਾਂ ਮਾੜਾ ਕਰ ਰਿਹਾ ਹਾਂ। ਗੁਰੂ ਮੇਰਾ ਹਰ ਵੇਲੇ ਕਾਰਜਾਂ ਨੂੰ ਦੇਖ ਰਿਹਾ ਹੈ।
ਨਾਮ ਦਾਨ ਇਸ਼ਨਾਨ ਕਰ, ਕਿ ਗੁਰੂ ਤੋਂ ਨਾਮ ਦੀ ਦਾਤ ਲੈ ਕੇ, ਨਾਮ ਸ਼ਬਦ ਲੈ ਕੇ, ਸਤਿਗੁਰੂ ਜੀ ਕਹਿੰਦੇ ਜਦੋਂ ਅਸੀਂ ਨਾਮ ਸ਼ਬਦ ਨੂੰ ਧਿਆਉਂਦੇ ਹਾਂ, ਦੁਆਰੇ ਪਾਵੇ ਮਾਨ, ਕਿ ਜਿੱਥੇ ਵੀ ਚਲੇ ਜਾਈਏ ਸਾਡਾ ਮਾਣ ਸਤਿਕਾਰ ਹੁੰਦਾ ਹੈ। ਤੇ ਜਦੋਂ ਅਸੀਂ ਉਸ ਪਰਮਾਤਮਾ ਨੂੰ ਹਰ ਵੇਲੇ ਆਪਣੇ ਮਨ ਵਿੱਚ ਉਹਦਾ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ, ਲੋਭ ਮੋਹ ਹੰਕਾਰ ਦੂਤ ਜਮ ਦੂਰ ਹਰ, ਕਿ ਫਿਰ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਮਨ ਦੇ ਵਿੱਚੋਂ ਲੋਭ ਮੋਹ ਹੰਕਾਰ ਦੂਤ ਅਤੇ ਜਮਦੂਤਾਂ ਦਾ ਡਰ ਦੂਰ ਹੋ ਜਾਂਦਾ ਹੈ। ਮੋਹਿ ਜਮ ਡੰਡ ਨ ਲਾਗੇ। ਸਤਿਗੁਰੂ ਜੀ ਕਹਿੰਦੇ ਮੈਨੂੰ ਹੁਣ ਜਮਾਂ ਦਾ ਡਰ ਨਹੀਂ ਹੈ ਕਿ ਉਹ ਮੈਨੂੰ ਕਿਹੜੀ ਸਜ਼ਾ ਦੇਣਗੇ, ਕਿਹੜੀ ਨਹੀਂ ਦੇਣਗੇ, ਕਿਉਂਕਿ ਮੈਂ ਮਾੜਾ ਕਰਮ ਕਰਨਾ ਹੀ ਨਹੀਂ, ਤਾਂ ਫਿਰ ਉਹ ਜਮਾਂ ਦਾ ਵੀ ਮੈਨੂੰ ਡਰ ਨਹੀਂ ਹੈ। ਜਿਵੇਂ ਆਪਾਂ ਮੰਨ ਲਓ ਕਿ ਟ੍ਰੈਫਿਕ ਰੂਲ ਪੂਰੇ ਕਰ ਲਈਏ, ਆਪਾਂ ਕਿਸੇ ਬਾਈਕ 'ਤੇ ਜਾ ਰਹੇ ਹਾਂ, ਗੱਡੀ 'ਤੇ ਜਾ ਰਹੇ ਹਾਂ, ਜੇ ਸਾਡੇ ਕੋਲ ਕਾਗਜ਼ ਪੂਰੇ ਹਨ ਗੱਡੀ ਦੇ, ਅਸੀਂ ਸੀਟ ਬੈਲਟ ਲਾਈ ਹੋਈ ਹੈ, ਤੇ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਫਿਰ ਭਾਵੇਂ ਇੱਕ ਨਾਕਾ ਰਸਤੇ ਦੇ ਵਿੱਚ ਆ ਜਾਵੇ ਪੁਲਿਸ ਦਾ, ਭਾਵੇਂ ਸੌ ਨਾਕੇ ਆ ਜਾਣ, ਫਿਰ ਸਾਨੂੰ ਡਰਨ ਦੀ ਲੋੜ ਨਹੀਂ। ਮਨ ਵਿੱਚ ਡਰ ਉਸ ਵੇਲੇ ਹੁੰਦਾ ਜਦੋਂ ਸਾਡੇ ਕੋਲ ਕਾਗਜ਼ ਗੱਡੀ ਦੇ ਪੂਰੇ ਨਾ ਹੋਣ, ਇੰਸ਼ੋਰੈਂਸ ਨਾ ਹੋਵੇ, ਪੋਲੂਸ਼ਨ ਨਾ ਹੋਵੇ, ਲਾਇਸੈਂਸ ਨਾ ਹੋਵੇ, ਫਿਰ ਡਰ ਹੁੰਦਾ ਸਾਨੂੰ ਕਿ ਕਿਤੇ ਸਾਨੂੰ ਰੋਕ ਨਾ ਲੈਣ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੇ ਅਸੀਂ ਜੀਵਨ ਦੇ ਵਿੱਚ ਕੋਈ ਮਾੜਾ ਕੰਮ ਹੀ ਨਾ ਕਰੀਏ ਤਾਂ ਫਿਰ ਸਾਨੂੰ ਡਰਨ ਦੀ ਵੀ ਕੋਈ ਲੋੜ ਨਹੀਂ ਹੈ। ਫਿਰ ਜਮਦੂਤਾਂ ਦਾ ਭਾਵ ਕਿਸੇ ਦਾ ਵੀ ਸਾਨੂੰ ਡਰ ਭੈ ਨਹੀਂ ਹੈ। ਸੱਚ ਸ਼ੀਲ ਸੰਤੋਖ ਸਦਾ ਦ੍ਰਿੜ ਕੀਜੈ, ਅੰਮ੍ਰਿਤ ਹਰ ਕਾ ਨਾਮ ਪ੍ਰੇਮ ਕਰ ਪੀਜੈ। ਕਿ ਜੀਵ ਨੂੰ ਮਨ ਵਿੱਚ ਹਮੇਸ਼ਾ ਸੱਚ, ਕਿ ਸੱਚ ਦੇ ਰਸਤੇ ਤੇ ਚੱਲਣਾ ਚਾਹੀਦਾ ਹੈ। ਸੱਚ, ਸ਼ੀਲ ਅਤੇ ਸੰਤੋਖ ਪੱਕਾ ਨਿਸ਼ਚਿਤ ਕਰਕੇ ਧਾਰਨ ਕਰਨਾ ਚਾਹੀਦਾ ਹੈ। ਕਿ ਮਨ ਵਿੱਚ ਸੱਤਿਆ ਸੰਤੋਖ ਰੱਖੋ, ਸਬਰ ਸੰਤੋਖ ਰੱਖੋ ਤੇ ਤੁਹਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਕਹਿੰਦੇ ਸੱਚਾਈ ਦੀ ਇੱਕ ਨਾ ਇੱਕ ਦਿਨ ਫਿਰ ਜਿੱਤ ਜ਼ਰੂਰ ਹੁੰਦੀ ਹੈ। ਝੂਠ ਜਿਹੜਾ ਨਾ ਬਹੁਤੀ ਦੇਰ ਟਿਕਦਾ ਨਹੀਂ ਹੈ ਤੇ ਸੱਚ ਹਮੇਸ਼ਾ ਸੱਚ ਹੀ ਰਹਿੰਦਾ ਹੈ। ਹਰ ਦਾ ਨਾਮ ਰੂਪੀ ਅੰਮ੍ਰਿਤ, ਕਿ ਜਿਹੜਾ ਨਾਮ ਰਸ ਹੈ ਉਹ ਜੀਵ ਨੂੰ ਪ੍ਰੇਮ ਕਰਕੇ ਪੀਣਾ ਚਾਹੀਦਾ ਹੈ। ਕਿ ਅੰਮ੍ਰਿਤ ਰਸ ਜਿਹੜਾ ਗੁਰੂ ਤੋਂ ਨਾਮ ਸ਼ਬਦ ਆਪਾਂ ਲੈਣਾ ਹੈ, ਉਹ ਸਤਿਗੁਰੂ ਜੀ ਉਸ ਅੰਮ੍ਰਿਤ ਰਸ ਦੀ ਗੱਲ ਕਰਦੇ ਆ ਕਿ ਜੀਵ ਨੂੰ ਉਹ ਅੰਮ੍ਰਿਤ ਰਸ ਪ੍ਰੇਮ ਦੇ ਨਾਲ ਪੀਣਾ ਚਾਹੀਦਾ ਤੇ ਗੁਰੂ ਤੋਂ ਗਿਆਨ ਲੈ ਕੇ ਗਿਆਨਵਾਨ ਬਣਨਾ ਚਾਹੀਦਾ ਹੈ। ਸੰਤਾਂ ਸੰਗ ਨਿਵਾਸ ਸਦਾ ਚਿਤ ਲੋੜੀਏ, ਮਨਮੁਖ ਦੁਸ਼ਟਾਂ ਸੰਗਤ ਤੋਂ ਮਨ ਮੋੜੀਏ। ਹੁਣ ਇੱਥੇ ਜਦੋਂ ਗੁਰੂ ਦੀ ਕਲਾਸ ਦੇ ਵਿੱਚ ਆ ਜਾਂਦੇ ਨਾ, ਤੇ ਫਿਰ ਗੁਰੂ ਸਾਨੂੰ ਦੱਸਦਾ ਕਿ ਚੰਗਾ ਹੈ ਕੀ ਮਾੜਾ ਹੈ। ਜਦੋਂ ਗੁਰੂ ਦੀ ਕਲਾਸ ਦੇ ਵਿੱਚ ਆਉਂਦੇ ਹਾਂ, ਜਿਵੇਂ ਮਾਸਟਰ ਸਕੂਲ ਦਾ ਕੰਮ ਦਿੰਦਾ ਹੈ ਤੇ ਬੱਚਾ ਉਹਨੂੰ ਯਾਦ ਕਰਦਾ, ਕਾਪੀ ਤੇ ਲਿਖਦਾ ਹੈ, ਔਰ ਜਦੋਂ ਲਿਖ ਕੇ ਯਾਦ ਕਰਦਾ ਫਿਰ ਕਹਿੰਦੇ ਜਦੋਂ ਸਾਲ ਬਾਅਦ ਉਹਦਾ ਪੇਪਰ ਹੋਵੇ ਤੇ ਉਹ ਫੇਲ ਹੋਣ ਦਾ ਉਹਨੂੰ ਡਰ ਨਹੀਂ ਹੋਣਾ ਕੋਈ ਵੀ, ਕਿਉਂਕਿ ਉਹਨੇ ਯਾਦ ਕੀਤਾ ਹੋਣਾ ਹੈ। ਮਾਸਟਰ ਦਾ ਦਿੱਤਾ ਹੋਇਆ ਗਿਆਨ ਉਸ ਨੂੰ ਯਾਦ ਹੋਣਾ ਹੈ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਜਦੋਂ ਅਸੀਂ ਸੰਗਤ ਚੰਗੀ ਜਾਂ ਮਾੜੀ ਕਰਦੇ, ਉਹਦਾ ਵੀ ਸਾਡੇ ਤੇ ਬਹੁਤ ਫਰਕ ਪੈਂਦਾ ਹੈ। ਕਿ ਸੰਤਾਂ ਸੰਗ ਨਿਵਾਸ ਸਦਾ ਚਿੱਤ ਲੋੜੀਏ, ਕਿ ਸੰਤਾਂ ਦੀ ਸੰਗਤ ਵਾਸਤੇ ਜੀਵ ਨੂੰ ਹਮੇਸ਼ਾ ਆਪਣੇ ਮਨ ਦੇ ਵਿੱਚ ਇੱਛਾ ਰੱਖਣੀ ਚਾਹੀਦੀ ਹੈ ਕਿ ਸੰਤਾਂ ਦੀ ਦਰਸ਼ਨ ਜਾਂ ਸੰਤਾਂ ਦੀ ਸੰਗਤ ਕਰਨ ਦਾ ਜੀਵ ਨੂੰ ਆਪਣੇ ਮਨ ਵਿੱਚ ਹਮੇਸ਼ਾ ਇੱਛਾ ਰੱਖਣੀ ਚਾਹੀਦੀ ਕਿ ਮੈਨੂੰ ਉਮੀਦ ਹੋਵੇ ਕਿ ਮੈਂ ਸੰਤਾਂ ਦੀ ਸੰਗਤ ਕਰਾਂ। ਮਨਮੁਖਾਂ ਅਤੇ ਦੁਸ਼ਟਾਂ ਦੀ ਸੰਗਤ ਤੋਂ ਮਨ ਨੂੰ ਹਟਾਉਣਾ ਚਾਹੀਦਾ ਹੈ ਕਿ ਮਨਮੁਖ ਦੁਸ਼ਟਾਂ ਸੰਗਤ ਤੋਂ ਮਨ ਮੋੜੀਏ, ਕਿ ਦੁਸ਼ਟਾਂ ਦੀ ਸੰਗਤ ਭਾਵ ਮਾੜੀ ਸੰਗਤ ਤੋਂ ਆਪਣੇ ਆਪ ਨੂੰ ਦੂਰ ਰੱਖੀਏ, ਆਪਣੇ ਆਪ ਨੂੰ ਬਚਾ ਕੇ ਰੱਖੀਏ, ਕਿ ਗੁਰੂ ਦੀ ਸੰਗਤ ਹਰ ਰੋਜ਼ ਕਰੀਏ। ਕਿ ਗੁਰੂ ਦੀ ਸੰਗਤ ਜਿਹੜੀ ਜਦੋਂ ਕਰਦੇ ਹਾਂ ਤੇ ਸਾਡਾ ਪਾਰ ਉਤਾਰਾ ਹੋ ਜਾਂਦਾ ਹੈ। ਮਨਮੁਖ ਚਿੱਤ ਕਠੋਰ ਪੱਥਰ ਸਮ ਜਾਨੀਏ, ਭੀਜਤ ਨਾਹਨ ਕਬੀ ਰਹੇ ਵਿੱਚ ਪਾਣੀਏ। ਹੁਣ ਸਤਿਗੁਰੂ ਜੀ ਸਮਝਾਉਂਦੇ ਆ ਕਿ ਮਨਮੁਖ ਜਿਹੜਾ ਹੁੰਦਾ ਹੈ ਉਹ ਚਿੱਤ ਕਠੋਰ, ਉਹਦਾ ਜਿਹੜਾ ਚਿੱਤ ਹੈ ਉਹਦਾ ਮਨ ਹੈ ਕਠੋਰ ਹੁੰਦਾ ਹੈ।
ਕਿ ਮਨਮੁਖ ਜੀਵ ਦਾ ਮਨ ਪੱਥਰ ਵਾਂਗ ਕਠੋਰ ਸਮਝਣਾ ਚਾਹੀਦਾ ਹੈ ਕਿ ਮਨਮੁਖ ਨੂੰ ਜਿੰਨਾ ਮਰਜ਼ੀ ਆਪਾਂ ਸਮਝਾ ਲਈਏ, ਉਹਨੂੰ ਸਮਝਾ ਨਹੀਂ ਸਕਦੇ। ਜਿਵੇਂ ਕਹਿੰਦੇ ਪੱਥਰ ਪਾਣੀ ਵਿੱਚ ਭਿੱਜਦਾ ਨਹੀਂ ਹੈ, ਕਿ ਜਿਵੇਂ ਪੱਥਰ ਨੂੰ ਆਪਾਂ ਪਾਣੀ ਦੇ ਵਿੱਚ ਡੁਬੋ ਦਈਏ ਤੇ ਉਹ ਭਿੱਜਦਾ ਨਹੀਂ ਹੈ, ਇਸੇ ਪ੍ਰਕਾਰ ਮਨਮੁਖ ਜੀਵ ਵੀ ਸੰਤਾਂ ਦੀ ਸੰਗਤ ਵਿੱਚ ਨਹੀਂ ਭਿੱਜਦਾ। ਜਦੋਂ ਸੰਤਾਂ ਦੀ ਸੰਗਤ ਕਰਦਾ ਹੈ, ਉਹ ਵੀ ਸਵਾਲ ਹੀ ਇਸ ਤਰ੍ਹਾਂ ਦੇ ਕਰਨ ਲੱਗ ਪੈਂਦਾ ਹੈ ਤੁਹਾਡੇ ਨਾਲ ਕਿ ਤੁਹਾਡਾ ਮਨ ਵੀ ਗੁਰੂ ਦੇ ਪਾਸੋਂ ਤੋੜ ਦਿੰਦਾ ਹੈ, ਭਾਵ ਕਿ ਮਾੜੇ ਪਾਸੇ ਲੈ ਕੇ ਤੁਹਾਨੂੰ ਜਾਣਾ ਚਾਹੁੰਦਾ ਹੈ।